ਦੇਖੋ ਜੀ, ਅੱਜ ਸਾਡੀ ਜਿਹੜੀ ਆ ਭਿੱਖੀਵਿੰਡ 'ਚ ਇੱਕ ਬਾ- ਪਹਿਲੋਂ ਇਕਾਈ ਚੱਲਣ ਡਈ ਸੀ, ਜਿਹਦੇ ਬਾਪੂ ਕਪੂਰ ਸਿੰਘ ਜੀ ਪ੍ਰਧਾਨ ਸਨ। ਅੱਜ ਇੱਕ ਨਵੀਂ ਇਕਾਈ ਦਾ ਗਠਨ ਭਿੱਖੀਵਿੰਡ ਬਾਹਰਲੀ ਪੰਚਾਇਤ ਨੇ ਕੀਤਾ ਵਾ। ਉਹਦੀ ਅੱਜ ਇੱਕ ਅਸੀਂ ਇੱਕ ਇਕਾਈ ਜਿਹੜੀ ਆ ਨਵੀਂ ਲਾਈ ਆ, ਕਿਉਂਕਿ ਅਸੀਂ ਇੱਕ ਸਾਰੇ ਪਿੰਡੋਂ ਪਿੰਡੀ, ਸਾਰੇ ਬਲਾਕਾਂ 'ਚ ਹੋਕਾ ਦੇਣ ਡਏ ਆ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਅੱਜ ਇੱਕ ਸੌ ਬਾਰਾਂ ਦਿਨ ਹੋ ਗਏ ਆ, ਉਹ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਆ, ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਉਹਦਾ ਕਰਕੇ ਜਿਹੜੀਆਂ ਤੇਰਾਂ ਮਹੀਨਿਆਂ ਤੋਂ ਦਿੱਲੀ ਬਾਰਡਰ ਤੋਂ ਮਨਾਈਆਂ ਹੋਈਆਂ ਮੰਗਾਂ ਤੋਂ ਜਿਹੜੀ ਇਹ ਸੈਂਟਰ ਸਰਕਾਰ ਵੇਹ ਰਹੀ ਸੀ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਪਿਛਲੇ ਜਿਹੜੇ ਦੋ ਹਜ਼ਾਰ ਚੌਵੀ ਦਸ ਫਰਵਰੀ ਤੋਂ ਸਿੰਘਪੁਰ, ਖਨੌਰੀ, ਰਤਨਪੁਰਾ ਜਿਹੜਾ ਕਿਸਾਨਾਂ ਦਾ ਸੰਘਰਸ਼ ਚੱਲਣ ਡਿਆ ਵਾ, ਉਹਦੇ ਵਾਸਤੇ ਅੱਜ ਸਾਰੇ ਹੀ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਜਾਗਰੂਕ ਕਰਕੇ ਪਿੰਡੋਂ ਪਿੰਡੀ ਮੀਟਿੰਗਾਂ ਕਰਨ ਡਏ ਆ ਵੀ ਤਕੜੇ ਹੋ ਕੇ ਇਹਨਾਂ ਹਾਕਮ ਸਰਕਾਰਾਂ ਤੋਂ ਆਪਣਾ ਹੱਕ ਲੈਣ ਵਾਸਤੇ ਲਾਮਬੰਦ ਹੋ ਕੇ, ਤਕੜੇ ਹੋ ਕੇ ਆਪਾਂ ਇੱਕ ਯੂਨਿਟਾਂ ਬਣਾ ਕੇ ਮਾਝੇ ਦੇ ਵਿੱਚੋਂ ਖਨੌਰੀ ਪੁੱਜੀਏ, ਤਾਂ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਜਿਹੜੀ ਆਵਾਜ਼ ਬਣਾ ਸਕੀਏ, ਇਹ ਅੰਨ੍ਹੀ ਬੋਲੀ ਸਰਕਾਰ ਨੂੰ ਪਤਾ ਲੱਗ ਸਕੇ, ਕਿਉਂਕਿ ਇਹ ਸਰਕਾਰ ਨੇ ਤੇਰਾਂ ਮਹੀਨੇ ਜਿਹੜੀਆਂ ਬਾਰਡਰਾਂ ਤੇ ਬੈਠੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਤੋਂ ਮੁੱਕਰੀ ਆ। ਉਹਨੂੰ ਜਾਨ ਕਰਵਾਉਣ ਵਾਸਤੇ, ਲਾਗੂ ਕਰਵਾਉਣ ਵਾਸਤੇ ਅੱਜ ਜਿਹੜਾ ਇਹ ਸੰਘਰਸ਼ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵਿੱਢਿਆ ਵਾ, ਉਸ ਡੱਲੇਵਾਲ ਦੀ ਸੋਚ ਨੂੰ ਲੈ ਕੇ ਸਾਰੇ ਹੀ ਤਰਨਤਾਰਨ ਜ਼ਿਲ੍ਹੇ ਵਿੱਚ ਜਿਹੜੀਆਂ ਪਿੰਡਾਂ, ਸ਼ਹਿਰਾਂ, ਮੁਹੱਲਿਆਂ 'ਚ ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਦੀ ਆਵਾਜ਼ ਕਿਸਾਨਾਂ ਮਜ਼ਦੂਰਾਂ ਤੱਕ ਪਹੁੰਚਾਉਣ ਵਾਸਤੇ ਅੱਜ ਸਾਰੀ ਸਾਡੀ ਟੀਮ ਜਿਹੜੀ ਆ ਉਹ ਤਤਪਰ ਆ।
ਕਿਸਾਨਾਂ ਵੱਲੋਂ ਹੋਰ ਕਿਹੜੇ ਸੰਘਰਸ਼ ਉਲੀਕੇ ਜਾ ਰਹੇ ਨੇ?
ਵੇਖੋ ਜੀ, ਸਾਡਾ ਤਾਂ ਵੱਡੇ ਮੋਰਚੇ ਚੱਲਣ ਡਏ ਆ, ਪਰ ਜੇ ਸਰਕਾਰ, ਉੱਨੀ ਤਰੀਕ ਨੂੰ ਹੁਣ ਮੀਟਿੰਗ ਆ, ਸਰਕਾਰ ਟਸ ਤੋਂ ਮਸ ਨਹੀਂ ਹੁੰਦੀ, ਇਹਨਾਂ ਮੰਨੀਆਂ ਹੋਈਆਂ ਮੰਗਾਂ ਨੂੰ ਨਹੀਂ ਲਾਗੂ ਕਰਦੀ, ਫਿਰ ਜੋ ਵੀ ਸਾਡਾ ਅਗਲਾ ਫੈਸਲਾ ਵਾ, ਉਹ ਜਿਹੜੀ ਜਥੇਬੰਦੀ ਐਕਸ਼ਨ ਹੋਊਗਾ, ਉਹ ਤੇ ਪਹਿਰਾ ਦੇਵਾਂਗੇ।
ਬਹੁਤ ਹੀ ਮਿਹਨਤੀ ਕਿਸਾਨ ਆ ਬੁੱਧ ਸਿੰਘ ਫੁੱਲਾਂ ਵਾਲੀ ਬਸਤੀ ਤੋਂ, ਇਹਨੂੰ ਪੱਟੀ ਬਲਾਕ ਦਾ ਜਿਹੜਾ ਅਸੀਂ ਪ੍ਰਧਾਨ ਅੱਜ ਨਿਯੁਕਤ ਕਰਦੇ ਆ, ਤਾਂ ਜੋ ਕਿਸਾਨਾਂ ਦੀਆਂ ਮੰਗਾਂ ਵਾਂ, ਕਿਸਾਨਾਂ ਦੇ ਮਸਲੇ ਆ, ਇਹਨਾਂ ਨੂੰ ਲੈ ਕੇ ਆਪਦੀ ਆਵਾਜ਼ ਆ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਾਉਣ ਲਈ ਜਿਹੜਾ ਸਾਡਾ ਵੀਰ ਆ ਬਹੁਤ ਤਤਪਰ ਆ। ਇਸ ਲਈ ਅਸੀਂ ਪੱਟੀ ਬਲਾਕ ਦਾ ਇਸ ਵੀਰ ਨੂੰ ਅੱਜ ਜ਼ਿੰਮੇਵਾਰੀ ਦੇਣ ਲੱਗੇ ਆ। ਬੋਲੇ ਸੋ ਨਿਹਾਲ।
ਜਨਰਲ ਸਕੱਤਰ ਸੁਖਚੈਨ ਸਿੰਘ ਬੂਹਵੇਲੀਆਂ ਤੋਂ ਸੁਖਚੈਨ।
ਜਨਰਲ ਸਕੱਤਰ ਜਿਹੜਾ ਅਸੀਂ ਸੁਖਚੈਨ ਸਿੰਘ ਬੂਹਵੇਲੀਆਂ ਤੋਂ, ਇਹਨੂੰ ਜ਼ਿੰਮੇਵਾਰੀ ਦਿੰਦੇ ਆ। ਬਾਕੀ ਜਿਹੜੀ ਟੀਮ ਆ, ਆਪਣੇ ਗੁਰਜੀਤ ਸਿੰਘ ਬੂਹ ਆ, ਇਹ ਛੇਤੀ ਜਿਹੜੀ ਟੀਮ ਉਹ ਤਿਆਰ ਕਰ ਲੈਣਗੇ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।